ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਸਮੂਹ ਜਥੇਬੰਦੀਆਂ ਅੱਜ ਮਾਨਯੋਗ ਮੁੱਖ ਮੰਤਰੀ ਨੂੰ ਡੀਸੀ ਅੰਮ੍ਰਿਤਸਰ ਰਾਹੀਂ ਮੰਗ ਪੱਤਰ ਦੇਣ ਆਏ ਨੇ ਜੀ। 2001 ਦੇ ਵਿੱਚ 85ਵਾਂ ਅਮੈਂਡਮੈਂਟ ਹੋਈ ਸੀ। ਉਸ ਅਮੈਂਡਮੈਂਟ ਦੇ ਥਰੂ ਇਕੁਅਲ ਓਪਰਚੁਨਿਟੀਜ਼ ਨੂੰ ਮੇਕ ਸ਼ੋਰ ਕੀਤਾ ਗਿਆ ਸੀ ਕਿ ਜਿਹੜੇ ਸਰਕਾਰੀ ਕਰਮਚਾਰੀ, ਉਹਨਾਂ ਦੀ ਪ੍ਰਮੋਸ਼ਨਸ ਜਿਹੜੀਆਂ, ਉਹਨਾਂ ਦੀ ਸੀਨੀਅਰਟੀਜ਼ ਜਿਹੜੀ ਆ ਐਸਸੀ ਐਸਟੀ ਸਮਾਜ ਦੀ, ਉਹਨਾਂ ਨੂੰ ਬਰਾਬਰ ਦੇ ਮੌਕੇ ਦਿੱਤੇ ਜਾਣ, ਤਾਂ ਕਿ ਜਿਹੜੀ ਵੱਡੇ ਰੈਂਕ ਹੈਗੇ ਆ ਉਹਨਾਂ ਤੇ ਰਾਖਵਾਂਕਰਨ ਜਿਹੜਾ ਵਾ ਇੱਕ ਹਿਸਾਬ ਦਾ ਉਹ ਬਹਾਲ ਕੀਤਾ ਜਾ ਸਕੇ। ਪਰ ਅਨਫੋਰਚੂਨੇਟਲੀ ਪੰਜਾਬ ਸਰਕਾਰ ਨੇ ਸੰਨ 2001 ਦਾ ਇਹ ਨੋਟੀਫਿਕੇਸ਼ਨ ਅੱਜ ਤੱਕ ਇੰਪਲੀਮੈਂਟ ਨਹੀਂ ਕੀਤਾ। ਮੌਕੇ ਦੀਆਂ ਸਰਕਾਰਾਂ ਆਂਦੀਆਂ ਗਈਆਂ, ਜਾਂਦੀਆਂ ਗਈਆਂ, ਪਰ ਐਸਸੀ ਐਸਟੀ ਸਮਾਜ ਦੇ ਅਫਸਰਾਂ ਦੀ, ਜਿਨ੍ਹਾਂ ਨੂੰ ਉਸ ਜਗ੍ਹਾ ਤੇ, ਸਿਲੈਕਟਡ ਜਗ੍ਹਾ ਤੇ ਪਹੁੰਚਣਾ ਜ਼ਰੂਰੀ ਹੈਗਾ ਸੀ, ਉਹਨਾਂ ਦੇ ਹੱਕਾਂ ਦੇ ਉੱਤੇ ਡਾਕੇ ਪਏ। ਇਹਦੇ ਸਬੰਧ ਦੇ ਵਿੱਚ ਅੱਜ ਸਮੂਹ ਜਥੇਬੰਦੀਆਂ ਇੱਕ ਮੰਗ ਪੱਤਰ ਦੇਣ ਆਈਆਂ ਗਵਰਨਰ ਆਫ ਪੰਜਾਬ ਨੂੰ ਔਰ ਸੀਐਮ ਆਫ ਪੰਜਾਬ ਨੂੰ ਕਿ ਇਸ ਸੰਵਿਧਾਨਿਕ ਹੱਕ ਨੂੰ ਇੰਪਲੀਮੈਂਟ ਕੀਤਾ ਜਾ ਸਕੇ, ਤਾਂ ਕਿ ਸਾਡੇ ਅਫਸਰ ਬੰਧੇ ਹੋਏ ਆਬਾਦੀ ਦੇ ਅਨੁਪਾਤ ਦੇ ਨਾਲ ਔਰ ਉਹਨਾਂ ਦੀ ਸੀਨੀਅਰਟੀ ਜਿਹੜੀ ਆ 2001 ਦੀ ਅਮੈਂਡਮੈਂਟ ਜਿਹੜੀ ਹੈ, 85ਵੀਂ ਅਮੈਂਡਮੈਂਟ, ਉਹਦੇ ਅਕੋਰਡਿੰਗ ਤੈਅ ਕੀਤੀ ਜਾ ਸਕੇ ਔਰ ਉਹ ਮੁਕਾਮਾਂ ਤੇ ਪਹੁੰਚਣ, ਤਾਂ ਕਿ ਸਾਡੇ ਸੰਵਿਧਾਨਿਕ ਹੱਕਾਂ ਤੇ ਪਹਿਰਾ ਦੇ ਸਕਣ। ਜੈ ਭੀਮ, ਜੈ ਸੰਵਿਧਾਨ। ਪ੍ਰਸ਼ਾਸਨ ਨੂੰ ਆਸ਼ਵਾਸਨ ਜੀ, ਇਹ 'ਤੇ ਲਗਾਤਾਰ ਸੰਘਰਸ਼ ਕਰਨਾ ਪਏਗਾ। ਪ੍ਰਸ਼ਾਸਨ ਦੀ ਡਿਸਕ੍ਰੀਸ਼ਨ ਨਹੀਂ ਹੈ, ਇਹ ਸੀਐਮ ਪੰਜਾਬ ਜਿਹੜਾ ਵਾ, ਇਸ ਚੀਜ਼ ਨੂੰ ਭਗਵੰਤ ਮਾਨ ਸਾਹਿਬ ਉਹ ਅਪਲਾਈ ਕਰ ਸਕਦੇ ਨੇ। ਆਪਣਾ ਉਹਨਾਂ ਤੱਕ ਗੱਲ ਪਹੁੰਚਾਣੀ ਸੀ ਥਰੂ ਡੀਸੀ ਅੰਮ੍ਰਿਤਸਰ, ਪਰ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਇਹਨੂੰ ਸੜਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ 85ਵੀਂ ਅਮੈਂਡਮੈਂਟ ਜਲਦ ਤੋਂ ਜਲਦ ਲਾਗੂ ਕੀਤੀ ਜਾਵੇ, ਪ੍ਰਮੋਸ਼ਨ ਤੇ ਸੀਨੀਅਰਟੀ ਜਿਹੜੀ ਆ ਉਹ ਮੇਕ ਸ਼ੋਰ ਕੀਤੀ ਜਾਵੇ ਸਾਡੇ ਐਸਸੀ ਐਸਟੀ ਸਮਾਜ ਦੀ। ਇਹਦੇ ਲਈ ਸੰਘਰਸ਼ ਸੜਕਾਂ ਤੇ ਵੀ ਹੋਊਗਾ। ਨਾ ਮਸਲਾ ਹੋਇਆ ਤੇ ਆਰਟੀਕਲ 19 ਨੂੰ ਐਕਸਰਸਾਈਜ਼ ਕੀਤਾ ਜਾਏਗਾ, ਸੰਵਿਧਾਨਿਕ ਹੱਕ ਨੂੰ। ਉਹਦਾ ਕਾਰਨ ਇਹ ਹੈ ਕਿ ਸਾਡੀ ਗਿਣਤੀ ਜਿਹੜੀ ਆ ਉਹ ਮੇਕ ਸ਼ੋਰ ਕਰਨ ਲਈ ਸਾਡੇ ਅਫਸਰ ਜਿਹੜੇ ਆ ਉਸ ਜਗ੍ਹਾ ਤੇ ਹੋਣੇ ਚਾਹੀਦੇ ਆ, ਜੋ ਆਬਾਦੀ ਦਾ ਅਨੁਪਾਤ ਹੈ, ਔਰ ਉਹਨਾਂ ਦੀ ਸੀਨੀਅਰਟੀ ਜਿਹੜੀ ਆ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਉਹਨਾਂ ਦੀ ਪ੍ਰਮੋਸ਼ਨਸ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਇਹਦੇ ਲਈ ਸੜਕਾਂ ਦੇ ਉੱਤੇ ਸਰਕਾਰ ਦੇ ਐਜੀਟੇਸ਼ਨ ਕੀਤਾ ਜਾਏਗਾ ਔਰ ਜਿਹੜੇ ਜਿਹੜੇ ਸਾਡੇ ਕੋਲ ਟੂਲਸ ਹੈਗੇ ਆ ਆਪਣੀ ਗੱਲ ਰੱਖਣ ਦੇ, ਉਹਨੂੰ ਵਰਤਿਆ ਜਾਏਗਾ। ਜੈ ਵਾਲਮੀਕੀ।
ਸਮੂਹ ਜਥੇਬੰਦੀਆਂ ਨਾਲ ਜਾਣਗੇ?
ਸਮੂਹ ਜਥੇਬੰਦੀਆਂ ਦਾ ਸਾਥ ਮਿਲਿਆ ਜੀ, ਔਰ ਇਹ ਐਸਸੀ ਐਸਟੀ ਸਮਾਜ ਦਾ ਸਿੱਧਾ ਸਿੱਧਾ ਸਾਡੇ ਨਾਲ ਜੁੜਿਆ ਮਸਲਾ ਹੈਗਾ। ਜੇ ਸਾਡੇ ਅਫਸਰ ਜਿਹੜੇ ਆ ਆਬਾਦੀ ਦੇ ਅਨੁਪਾਤ ਨਾਲ ਉੱਥੇ ਪਹੁੰਚਣਗੇ ਨਹੀਂ, ਤੇ ਕਿਸ ਤਰੀਕੇ ਦੇ ਨਾਲ ਆਪਾਂ ਉਮੀਦ ਕਰਦੇ ਹਾਂ ਕਿ ਸਿਲੈਕਟਡ ਜਗ੍ਹਾ ਦੇ ਉੱਤੇ ਸਾਡੇ ਅਫਸਰ ਜਿਹੜੇ ਆ ਉਹ ਸਾਡੀ ਗੱਲ ਅੱਗੇ ਰੱਖ ਪਾਣਗੇ? ਸੰਵੇਦਨਾ ਭਾਵਨਾ ਦੀ ਅੱਗੇ ਹੀ ਜਿਹੜਾ ਵਾ ਨੌਕਰਸ਼ਾਹੀ 'ਚ ਬਹੁਤ ਕਮੀ ਹੈਗੀ ਆ ਔਰ ਜਥੇਬੰਦੀਆਂ ਰੋਜ਼ ਮਹਿਸੂਸ ਕਰਦੀਆਂ। ਜੇ ਸਾਡੇ ਅਫਸਰ ਐਸਸੀ ਐਸਟੀ 85ਵੀਂ ਸੰਸ਼ੋਧਨ ਦੇ ਹਿਸਾਬ ਨਾਲ ਉਸ ਕੁਰਸੀਆਂ ਤੇ ਬੈਠੇ ਹੋਣਗੇ ਤੇ ਸਾਡੇ ਹੱਕਾਂ ਦੀ ਵੀ ਗੱਲ ਕਰਨਗੇ ਤੇ ਸਮੂਹ ਸਮਾਜ ਦੇ ਹੱਕਾਂ ਦੀ ਗੱਲ ਸਹੀ ਤਰ੍ਹਾਂ ਕਰ ਪਾਣਗੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਮੈਂ ਸ਼ਬੀਰ ਦਰਾਵੜ, ਦਲਿਤ ਸੁਰੱਖਿਆ ਸੈਨਾ ਤੋਂ, ਔਰ ਅੱਜ ਇੱਕ ਮੰਗ ਪੱਤਰ ਜਿਹੜਾ ਆ ਪੰਜਾਬ ਦੇ ਗਵਰਨਰ ਸਾਹਿਬ ਔਰ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਦਿੱਤਾ ਗਿਆ ਆ ਡੀਸੀ ਸਾਹਿਬ ਦੇ ਥਰੂ, ਕਿਉਂਕਿ 2001 ਦੇ ਵਿੱਚ ਜਿਹੜੇ 85ਵੀਂ ਸੋਧ ਕੀਤੀ ਗਈ ਸੀ, ਸੰਵਿਧਾਨਿਕ ਸੋਧ ਸੀ ਜਿਹੜੀ ਪ੍ਰਮੋਸ਼ਨਾਂ ਨੂੰ ਲੈ ਕੇ ਐਸਸੀ ਕੈਟਾਗਰੀ ਦੇ ਜਿੰਨੇ ਵੀ ਐਸਸੀ ਐਸਟੀ ਦੇ ਸਾਡੇ ਅਫਸਰਸ਼ਾਹੀ ਨੇ, ਉਹਨਾਂ ਨੂੰ ਵਧੀਆ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜੀ ਪ੍ਰਮੋਸ਼ਨ ਮਿਲ ਸਕੇ ਔਰ ਸਮਾਜ ਦੇ ਭਲੇ ਲਈ ਉਹ ਕੰਮ ਕਰ ਸਕਣ। ਬਸ ਇਹ ਜਿਹੜੀ ਹੈ ਪਰ ਮੰਦਭਾਗੀ ਗੱਲ ਆ ਵੀ ਸਰਕਾਰਾਂ ਜਿਹੜੀਆਂ ਨੇ ਉਹ ਦਲਿਤ ਹਿਤੈਸ਼ੀ ਤੇ ਬਣਦੀਆਂ, ਪਰ ਦਲਿਤਾਂ ਦੇ ਅਧਿਕਾਰਾਂ ਦੇ ਉੱਤੇ ਜਿਹੜੇ ਡਾਕੇ ਵੀ ਮਾਰਦੀਆਂ ਨੇ, ਕਿਉਂਕਿ ਵੱਡੇ ਵੱਡੇ ਨਾਮ ਅੱਜ ਮੈਂ ਲੈਣਾ ਨਹੀਂ ਚਾਹੁੰਦਾ, ਬਹੁਤ ਸਾਰੀਆਂ ਸਰਕਾਰਾਂ ਆਈਆਂ, ਬਹੁਤ ਸਾਰੀਆਂ ਗਈਆਂ, ਔਰ ਹੁਣ ਜਿਹੜੀ ਸਰਕਾਰ ਬਾਬਾ ਸਾਹਿਬ ਦੀ ਹਿਤੈਸ਼ੀ ਕਹਿੰਦੀ ਹੈ ਵੀ ਅਸੀਂ ਬਾਬਾ ਸਾਹਿਬ ਦੇ ਦੱਸੇ ਹੋਏ ਸੰਵਿਧਾਨ ਤੇ ਚੱਲ ਕੇ ਦਲਿਤਾਂ ਦੇ ਲਈ, ਉਹਨਾਂ ਦੇ ਹੱਕਾਂ ਦੇ ਲਈ ਕੰਮ ਕਰਾਂਗੇ, ਪਰ ਲੱਗਦਾ ਨਹੀਂ ਇਹ ਸਰਕਾਰ ਆਪਣੀ ਜ਼ੁਬਾਨ ਤੇ ਖਰੀ ਉਤਰੇਗੀ, ਕਿਉਂਕਿ ਇਹ 2021 ਦੀ ਜਿਹੜੀ ਅਮੈਂਡਮੈਂਟ, ਇੱਕ ਦੀ ਅਮੈਂਡਮੈਂਟ ਹੋਈ ਹੋਈ ਆ, ਉਹਨੂੰ ਅੱਜ ਤੱਕ ਇੰਪਲੀਮੈਂਟ ਨਹੀਂ ਕੀਤਾ ਗਿਆ। ਸੰਵਿਧਾਨਿਕ ਪੋਸਟਾਂ ਜਿਹੜੀਆਂ ਅੱਜ ਪ੍ਰਮੋਸ਼ਨ ਨੂੰ ਲੈ ਕੇ ਜਿਹੜੇ ਵੱਡੇ ਵੱਡੇ ਵਾਅਦੇ ਕਰਦੀਆਂ ਸਰਕਾਰਾਂ, ਉਹਨਾਂ ਦੇ ਉੱਤੇ ਡਾਕੇ ਵੱਜਦੇ ਪਏ ਨੇ। ਜੇਕਰ ਪੰਜਾਬ ਸਰਕਾਰ ਨੇ ਇਸ ਅਮੈਂਡਮੈਂਟ ਨੂੰ ਜਲਦੀ ਲਾਗੂ ਨਾ ਕਰਵਾਇਆ ਪੰਜਾਬ ਸਟੇਟ ਦੇ ਵਿੱਚ, ਤੇ ਇਹਦੇ ਵਾਸਤੇ ਸਾਨੂੰ ਸੰਘਰਸ਼ ਕਰਨਾ ਪਏਗਾ ਔਰ ਸੰਘਰਸ਼ ਦੇ ਲਈ ਅਸੀਂ ਜਿੱਥੋਂ ਤੱਕ ਸਾਡਾ ਜ਼ੋਰ ਲੱਗੇਗਾ, ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੂੰ ਨਾਲ ਲੈ ਕੇ ਇਸ ਸੰਘਰਸ਼ ਨੂੰ ਤੇਜ਼ ਕਰਾਂਗੇ। ਅਸੀਂ ਮੈਡਮ ਨੂੰ ਮੰਗ ਪੱਤਰ ਦਿੱਤਾ ਜੀ, ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਤੁਹਾਡੀ ਗੱਲ ਜਿਹੜੀ ਆ ਸਰਕਾਰ ਤੱਕ ਜ਼ਰੂਰ ਪਹੁੰਚਾਈ ਜਾਏਗੀ ਔਰ ਅਸੀਂ ਆਸ ਵੀ ਕਰਦੇ ਹਾਂ ਵੀ ਇਹ ਜਲਦ ਤੋਂ ਜਲਦ ਹੋਣਾ ਚਾਹੀਦਾ, ਨਹੀਂ ਤੇ ਇਹਦੇ ਵਾਸਤੇ ਅਸੀਂ ਵੱਡਾ ਸੰਘਰਸ਼ ਜਿਹੜਾ ਕਰਨ ਵਾਸਤੇ ਮਜਬੂਰ ਹੋਵਾਂਗੇ।
ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਬੜੇ ਵਿਸਤਾਰ ਦੇ ਨਾਲ ਆਪ ਜੀ ਨੂੰ ਨਿਤਿਸ਼ ਭੀਮ ਜੀ ਨੇ, ਸ਼ਬੀਰ ਦਰਾਵੜ ਜੀ ਨੇ ਦੱਸਿਆ ਹੈ ਕਿ ਜਿਹੜੀ 85ਵੀਂ ਸੋਧ ਦੇ ਵਿੱਚ ਸਾਡਾ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਜਿਹੜਾ ਆਰਕਸ਼ਣ ਦਿੱਤਾ ਹੈ, ਉਸ ਆਰਕਸ਼ਣ ਨੂੰ ਅੱਜ ਜਿਹੜਾ ਵਾ ਪੰਜਾਬ ਸਰਕਾਰ ਜਿਹੜੀ ਆ, ਉਹ ਸਾਡੀਆਂ ਪ੍ਰਮੋਸ਼ਨਾਂ ਨੂੰ ਲੈ ਕੇ ਜਿਹੜਾ ਉਹਨੂੰ ਡੱਕਿਆ ਹੋਇਆ ਵਾ, ਜਿਹੜੀ 2001 ਦੇ ਵਿੱਚ ਜਿਹੜੀ ਮਿਲੀ ਸੀ। ਔਰ ਅਸੀਂ ਚਾਹੁੰਦੇ ਆ ਕਿ ਜੇ ਅੱਜ ਸਾਡਾ ਸਮਾਜ ਜੇ ਪੜ੍ਹਿਆ ਲਿਖਿਆ ਵਾ, ਪਹਿਲਾਂ ਤੇ ਮੰਨ ਲਿਆ ਕਿ ਸਾਡਾ ਸਮਾਜ ਘੱਟ ਪੜ੍ਹਿਆ ਲਿਖਿਆ ਸੀ, ਅੱਜ ਸਾਡਾ ਸਮਾਜ ਪੜ੍ਹਿਆ ਲਿਖਿਆ ਤੇ ਅੱਜ ਫਿਰ ਉਹਨਾਂ ਦੀਆਂ ਪ੍ਰਮੋਸ਼ਨਾਂ ਦਾ ਜਿਹੜਾ ਡੱਕਣ ਦਾ ਰੀਜ਼ਨ ਕੀ ਹੈ? ਜੇ ਪੜ੍ਹਾਈ ਦੀ ਗੱਲ ਕਰੀਏ, ਜੇ 12.5% ਦੀ ਗੱਲ ਕਰੀਏ, ਤੇ ਅਸੀਂ ਲਗਾਤਾਰ ਜਿਹੜਾ ਵਾ ਪੜ੍ਹਾਈ ਨੂੰ ਵੀ ਲੈ ਕੇ ਅਸੀਂ ਆਪਣੇ ਬੱਚੇ ਸ਼ਿਕਸ਼ਿਤ ਕਰਦੇ ਪਏ ਹਾਂ। ਔਰ ਅਸੀਂ ਇਸ ਕਰਕੇ ਸ਼ਿਕਸ਼ਿਤ ਕਰਦੇ ਪਏ ਹਾਂ ਕਿ ਜਿਹੜੀਆਂ ਸਾਡੇ ਬੱਚੇ ਜਿਹੜੇ ਗੌਰਮੈਂਟ ਜੋਬ ਲੱਗਣ ਔਰ ਜੋ ਅਧਿਕਾਰ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਦਿੱਤੇ ਆ, ਉਹਨਾਂ ਦੀ ਅਸੀਂ ਲੜਾਈ ਲੜ ਸਕੀਏ ਔਰ ਪੜ੍ਹ ਲਿਖ ਕੇ ਸਾਡੇ ਵੀ ਬੱਚੇ ਜਿਹੜੇ ਆ ਅਫਸਰ ਬਣ ਸਕਣ। ਮਗਰ ਅੱਜ ਦੀਆਂ ਜਿਹੜੀਆਂ ਸਰਕਾਰਾਂ ਵਾ, ਜਿਹੜੀ ਬਾਬਾ ਸਾਹਿਬ ਆਰਕਸ਼ਣ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਤੇ ਲਗਾਤਾਰ ਉਹਨੂੰ ਜਿਹੜਾ ਵਾ ਸਾਡੇ ਸਮਾਜ ਨੂੰ ਜਿਹੜਾ ਨਹੀਂ ਹੱਕ ਦੇ ਰਹੀਆਂ, ਜੇ ਸਾਡੇ ਹੱਕ ਸਾਨੂੰ ਨਾ ਮਿਲੇ ਤੇ ਫਿਰ ਇਹਨਾਂ ਦਾ ਜਿਹੜਾ ਸੰਘਰਸ਼ ਤਿੱਖਾ ਕੀਤਾ ਜਾਏਗਾ। ਮੈਂ ਸਰਕਾਰੀ ਮਹਿਕਮੇ 'ਚ ਜਿੰਨੇ ਸਾਡੇ ਐਸਸੀ ਭਾਈਚਾਰੇ ਦੇ ਲੱਗੇ ਆ, ਜਿਹੜੇ ਵੀ ਆ 4 ਕਲਾਸ ਤੋਂ ਲੈ ਕੇ ਜਾਂ ਫਸਟ ਕਲਾਸ ਤੱਕ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਕਿ ਇਹ ਜਿਹੜੀ ਲੜਾਈ ਆ ਸਾਡੀ ਨਹੀਂ ਹੈਗੀ, ਇਹ ਤੁਹਾਡੇ ਆਪ ਦੇ ਹੱਕਾਂ ਦੀ ਲੜਾਈ ਆ। ਅਸੀਂ ਇਸ ਲੜਾਈ ਨੂੰ ਲੜਨ ਵਾਸਤੇ ਅੱਗੇ ਆਏ ਆ ਤੇ ਤੁਹਾਨੂੰ ਵੀ ਆਪਣੇ ਮਹਿਕਮੇ ਵਿੱਚੋਂ ਬਾਹਰ ਨਿਕਲ ਕੇ ਇਹਦੀ ਲੜਾਈ ਲੜਨੀ ਚਾਹੀਦੀ ਆ। ਨਹੀਂ ਤੇ ਜੇ ਤੁਹਾਡੀਆਂ ਪ੍ਰਮੋਸ਼ਨਾਂ ਡੱਕੀਆਂ ਗਈਆਂ, ਜੇ ਤੁਹਾਨੂੰ ਤੁਹਾਡਾ ਆਰਕਸ਼ਣ ਹੀ ਨਾ ਮਿਲਿਆ, ਤੇ ਫਿਰ ਇਹ ਹੌਲੀ ਹੌਲੀ ਸਰਕਾਰਾਂ ਤੁਹਾਡੇ ਆਰਕਸ਼ਣ ਨੂੰ ਖਤਮ ਕਰ ਦੇਣਗੀਆਂ। ਸੋ ਸੰਘਰਸ਼ ਲੜਨਾ ਪੈਣਾ, ਲੜਾਈ ਲੜਨੀ ਪੈਣੀ ਆ। ਜੇ ਸਰਕਾਰ ਨਹੀਂ ਸੁਣੇਗੀ ਤੇ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ ਜੀ। ਜੈ ਆਸ਼ਵਾਸਨ ਦਿੱਤਾ ਹੈ ਜੀ। ਹੁਣ ਅਸੀਂ ਤੇ ਅੱਜ ਜਿਹੜਾ ਮੰਗ ਪੱਤਰ ਹੈ ਆਪਣੇ ਵੱਲੋਂ ਦੇਤਾ ਵਾ। ਅੱਜ ਤੋਂ ਜਿਹੜੀ ਸਾਡੀ ਜਿਹੜੀ ਜੰਗ ਆ, ਉਹ ਜਿਹੜੀ ਇਹ ਸ਼ੁਰੂ ਹੋ ਚੁੱਕੀ ਹੈ ਸਰਕਾਰਾਂ ਦੇ ਖਿਲਾਫ। ਤੇ ਮੈਂ ਸਰਕਾਰੀ ਦਾਇਰੇ ਦੇ ਵਿੱਚ ਜਿਹੜੇ ਸਾਡੇ ਐਸਸੀ ਭਾਈਚਾਰੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਆ ਕੇ ਆਪਣੇ ਹੱਕ ਦੀ ਗੱਲ ਕਰੋ। ਜੇ ਨਹੀਂ ਕਰੋਗੇ ਤੇ ਫਿਰ ਤੁਹਾਡਾ ਜਿਹੜਾ ਵਾ ਤੁਹਾਡਾ ਲਗਾਤਾਰ ਨੁਕਸਾਨ ਹੋਏਗਾ ਤੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਜਿਹੜੀ ਹੁਣ ਇਸ ਟਾਈਮ ਜਿਹੜੀ ਪੜ੍ਹਦੀ ਲਿਖਦੀ ਪਈ ਆ, ਉਹਨਾਂ ਦਾ ਹੱਕ ਖੋਇਆ ਜਾਏਗਾ। ਜੈ ਵਾਲਮੀਕੀ ਜੀ।
ਜੈ ਭੀਮ, ਜੈ ਸੰਵਿਧਾਨ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ। ਜਿੱਦਾਂ ਕਿ ਤੁਹਾਨੂੰ ਸਾਥੀਆਂ ਨੇ ਦੱਸਿਆ ਵਾ ਵਿਸਤਾਰ ਤੌਰ ਤੇ ਕਿ ਮੈਂ ਅਪੀਲ ਕਰਦਾ ਵਾਂ ਪੰਜਾਬ ਸਰਕਾਰ ਦੇ ਅੱਗੇ, ਜੋ ਕਿ 2001 ਦੇ ਵਿੱਚ ਸਾਡੇ ਐਸਸੀ ਭਾਈਚਾਰੇ ਨੂੰ ਨੌਕਰੀਆਂ ਬਹਾਲ ਹੋਈਆਂ ਸੀ, ਉਹਨਾਂ ਦੀ ਪ੍ਰਮੋਸ਼ਨ ਬਹਾਲ ਹੋਈ ਸੀ, ਪਰ ਅੱਜ ਤੱਕ ਉਹਨਾਂ ਨੂੰ ਕੋਈ ਉਹਨਾਂ ਦੇ ਹੱਕ ਨਹੀਂ ਮਿਲੇ। ਮੈਂ ਬੇਨਤੀ ਕਰਦਾ ਵਾਂ ਸਰਕਾਰਾਂ ਨੂੰ, ਇਹ ਗੱਲ ਅੰਮ੍ਰਿਤਸਰ ਤੋਂ ਚੱਲੀ ਆ, ਇਹਨੂੰ ਹੌਲੀ ਹੌਲੀ ਰਸਤਾ ਦਿੰਦੇ ਆਪਾਂ ਪੂਰੇ ਪੰਜਾਬ ਤੱਕ ਲੈ ਕੇ ਜਾਵਾਂਗੇ ਤੇ ਜਿਹੜਾ ਬਣਦਾ ਹੱਕ ਆ ਸਾਡਾ, ਉਹ ਦਿੱਤਾ ਜਾਵੇ, ਨਹੀਂ ਤੇ ਸਾਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਕਰਨਾ ਪੈਣਾ ਤੇ ਆਪਣੇ ਪੂਰੇ ਸਮਾਜ ਨੂੰ ਜਾਗਰੂਕ ਕਰਨਾ ਪੈਣਾ ਵਾ। ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਇਸ ਉੱਤੇ ਜ਼ਰੂਰ ਬੋਲੋ, ਕਿਉਂਕਿ ਸਾਡੇ ਅਫਸਰ ਹੋਣਗੇ ਤਾਂ ਤੁਸੀਂ ਆਪਣੇ ਕੰਮ ਕਰਾ ਸਕਦੇ ਹੋ। ਸਾਡੇ ਅਫਸਰ ਚੰਗੀਆਂ ਪੋਜੀਸ਼ਨਾਂ ਤੇ ਹੋਊਗੇ, ਤੁਹਾਡੇ ਸਰਕਾਰੀ ਦਰਬਾਰੇ ਕੰਮ ਹੋਣਗੇ। ਇਹ ਬਾਬਾ ਸਾਹਿਬ ਨੇ ਸੰਵਿਧਾਨ ਸਾਨੂੰ ਜਿਹੜਾ ਦਿੱਤਾ ਵਾ, ਉਸ ਸੰਵਿਧਾਨ ਅਕੋਰਡਿੰਗ ਅਸੀਂ ਆਪਣੀ ਗੱਲ ਰੱਖਦੇ ਹਾਂ ਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ, ਇਸ ਉੱਤੇ ਜ਼ਰੂਰ ਬੋਲੋ। ਜੈ ਭੀਮ, ਜੈ ਸੰਵਿਧਾਨ ਜੀ।
ਮੇਰਾ ਨਾਮ ਗੁਰਦਿਆਲ ਸਿੰਘ ਕਲਿਆਣ ਹੈ ਜੀ, All India Scheduled Caste Federation Punjab ਦਾ ਸੇਵਾਦਾਰ ਹਾਂ। ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਸਮੂਹ ਜਥੇਬੰਦੀਆਂ ਸੂਬੇਦਾਰ ਸਾਹਿਬ ਨੂੰ ਮਿਲਿਆਂਗੇ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈਗੀ ਕਿ ਜੋ ਸਾਡੇ ਐਸਸੀ ਭਾਈਚਾਰੇ ਦੀਆਂ 2001 ਦੇ ਵਿੱਚ ਪ੍ਰਮੋਸ਼ਨਾਂ ਰੋਕੀਆਂ ਗਈਆਂ ਸੀ, ਉਹ ਅੱਜ ਤੱਕ ਲਾਗੂ ਨਹੀਂ ਕੀਤੀਆਂ ਗਈਆਂ, ਜੋ ਬਹੁਤ ਜ਼ਰੂਰੀ ਹੈਗੀਆਂ, ਕਿਉਂਕਿ ਜੇ ਸੰਵਿਧਾਨ ਦੇ ਮੁਤਾਬਕ ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਿੱਤੇ ਸਮੂਹ ਕਮਿਊਨਿਟੀਆਂ ਨੂੰ, ਤੇ ਫਿਰ ਐਸਸੀ ਭਾਈਚਾਰੇ ਦਾ ਵੀ ਉੱਤੇ ਉਨਾ ਹੀ ਅਧਿਕਾਰ ਹੈਗਾ ਜਿੰਨਾ ਦੂਜੀਆਂ ਕਮਿਊਨਿਟੀਆਂ ਦਾ। ਮੇਰੀ ਬੇਨਤੀ ਪੰਜਾਬ ਸਰਕਾਰ ਨੂੰ, ਜੋ ਅੱਜ ਅਸੀਂ ਇੱਕ ਮੰਗ ਪੱਤਰ ਦਿੱਤਾ ਮੁੱਖ ਮੰਤਰੀ ਸਾਹਿਬ ਵਾਸਤੇ, ਪੰਜਾਬ ਦੇ ਗਵਰਨਰ ਸਾਹਿਬ ਵਾਸਤੇ, ਮੈਡਮ ਸੂਬੇਦਾਰ ਨੂੰ, ਸਮੂਹ ਜਥੇਬੰਦੀਆਂ ਨੇ, ਕਿ ਇਹ ਤੇ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਔਰ ਇਹ ਐਸਸੀ ਭਾਈਚਾਰੇ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਵਾ, ਇਹ ਜਲਦ ਲਾਗੂ ਕੀਤੀਆਂ ਜਾਣ, ਕਿਉਂਕਿ ਇੱਕ ਪਾਸੇ ਤੇ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਚੱਲਦੇ ਹਾਂ। ਬਾਬਾ ਸਾਹਿਬ ਦੀਆਂ ਦਫ਼ਤਰਾਂ 'ਚ ਫੋਟੋਆਂ ਲਾਉਣ ਦੇ ਨਾਲ ਹੀ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਨਹੀਂ ਵਧਾਇਆ ਜਾ ਸਕਦਾ। ਬਾਬਾ ਸਾਹਿਬ ਦੀ ਸੋਚ ਦੇ ਮੁਤਾਬਕ ਜੋ ਉਹਨਾਂ ਨੇ ਸੰਵਿਧਾਨ ਦੇ ਵਿੱਚ ਲਿਖਿਆ ਵਾ, ਪੂਰਨੇ ਪਾਏ ਆ, ਅਸੀਂ ਉਹਨਾਂ ਤੇ ਅਮਲ ਕਰੀਏ, ਉਹਨਾਂ ਨੂੰ ਅੱਗੇ ਲੈ ਕੇ ਚੱਲੀਏ, ਇੰਪਲੀਮੈਂਟ ਕਰੀਏ। ਉਹਨਾਂ ਸੰਵਿਧਾਨ ਦੇ ਪਾਏ ਹੋਏ ਅਧਿਕਾਰਾਂ ਨੂੰ ਸਮੂਹ ਸੰਗਤ ਨੂੰ, ਸਮੂਹ ਜਨਤਾ ਨੂੰ, ਜਿੰਨੀਆਂ ਵੀ ਸਾਡੇ ਐਸਸੀ ਭਾਈਚਾਰੇ ਦੇ ਅਫਸਰ ਨੇ, ਉਹਨਾਂ ਸਾਰਿਆਂ ਨੂੰ ਕਲਾਸ 4 ਤੋਂ ਲੈ ਕੇ ਹਾਈ ਕਲਾਸ ਤੱਕ ਸਭ ਨੂੰ ਉਹਨਾਂ ਅਧਿਕਾਰ ਦੇ ਕੇ ਉਹਨਾਂ ਨੂੰ ਪ੍ਰਮੋਸ਼ਨਾਂ ਬਰਾਬਰ ਤੇ ਦਿੱਤੀਆਂ ਜਾਣ, ਜਿਸ ਦੇ ਨਾਲ ਤਦ ਸਾਡਾ ਜਿਹੜਾ 12.5% ਕੋਟਾ ਸੀ, ਉਹ ਪੂਰਾ ਹੋ ਸਕੇ। ਔਰ ਇਸ ਦੇ ਨਾਲ ਹੀ ਸਕੂਲਾਂ ਕਾਲਜਾਂ ਦੇ ਵਿੱਚ ਵੀ ਸਾਡੇ ਬੱਚਿਆਂ ਨੂੰ ਸੀਟਾਂ ਨਹੀਂ ਪੂਰੀਆਂ ਦਿੱਤੀਆਂ ਜਾਂਦੀਆਂ। ਜੇ ਅਸੀਂ ਜਾਂਦੇ ਹਾਂਗੇ ਤੇ ਉੱਥੇ ਲਾਰੇ ਤੋਂ ਲਾਰਾ ਲਾਇਆ ਜਾਂਦਾ ਵਾ। ਪਿੱਛੇ ਮੈਂ ਇੱਕ ਗੱਲ ਰੱਖਣੀ ਚਾਹੁੰਦਾ, ਭਾਵੇਂ ਉਹ ਸਿਆਸੀ ਪੱਖ ਦੇ ਆਗੂ ਨੇ ਸਰਦਾਰ ਜਗਮੋਹਨ ਸਿੰਘ ਰਾਜੂ ਜੀ, ਉਹਨਾਂ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾ ਕੇ, ਉਹ ਕੋਈ ਸਿਆਸੀ ਤੌਰ ਤੇ ਨਹੀਂ ਪਾਈ, ਉਹਨਾਂ ਇੱਕ ਆਪਣੇ ਸਮਾਜ ਤੌਰ ਤੇ ਪਾਈ, ਜਿਹਦੇ ਤੇ ਸਰਕਾਰ ਨੂੰ ਮਜਬੂਰਨ ਕੈਬਨਿਟ ਦੇ ਵਿੱਚੋਂ ਪਾਸ ਕਰਨਾ ਪਿਆ ਮਤਾ ਕਿ ਸਕੂਲਾਂ ਦੇ ਵਿੱਚ ਸਾਡੀਆਂ ਸੀਟਾਂ ਰਾਖਵੀਆਂ ਰੱਖੀਆਂ ਜਾਣਗੀਆਂ ਔਰ ਪੰਜਾਬ ਸਰਕਾਰ ਉਹਨਾਂ ਦੀ ਫੀਸ ਭਰੇਗੀ। ਲੇਕਿਨ ਉਹ ਅੱਜ ਵੀ ਜਿਉਂ ਦਾ ਤਿਉਂ ਹੀ ਹੈਗਾ। ਕਹਿਣ ਦਾ ਮਤਲਬ ਕੋਟੇ ਤੇ ਹੀ ਡਾਕੇ ਪੈਂਦੇ ਆ। ਕਿਉਂ? ਸਾਡੇ ਐਸਸੀ ਪਰਿਵਾਰਾਂ ਦੇ। ਇਹ ਨੀਤ ਸਰਕਾਰ ਨੂੰ ਆਪਣੀ ਸਾਫ਼ ਕਰਨੀ ਚਾਹੀਦੀ ਹੈਗੀ। ਪੰਜਾਬ ਸਰਕਾਰ ਨੂੰ ਜਲਦ ਤੋਂ ਜਲਦ ਇਹ ਧਿਆਨ ਦੇਣਾ ਚਾਹੀਦਾ ਵਾ। ਜੇ ਸਾਡੇ ਪਰਿਵਾਰਾਂ ਦੇ ਸਾਰੇ ਕੋਟੇ ਜਲਦ ਤੋਂ ਜਲਦ ਰਿਜ਼ਰਵੇਸ਼ਨ ਜਾਂ ਸਕੂਲ ਦੇ ਵਿੱਚ ਸੀਟਾਂ ਕਾਲਜਾਂ 'ਚ ਨਾ ਲਾਗੂ ਕੀਤੀਆਂ ਗਈਆਂ ਬਰਾਬਰ, ਤੇ ਅਸੀਂ ਸਾਰੀਆਂ ਜਥੇਬੰਦੀਆਂ ਜਿੱਥੇ ਆਪਣੇ ਭਾਈਚਾਰੇ ਦੇ ਅਫਸਰਾਂ ਨੂੰ ਬੇਨਤੀ ਕਰ ਦਿਆਂਗੇ ਕਿ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਲੜਨਾ ਵਾ, ਤੁਹਾਡੇ ਹੱਕਾਂ ਲਈ ਲੜਨਾ ਵਾ, ਕਿਉਂਕਿ ਤੁਸੀਂ ਹੀ ਅੱਗੇ ਸੰਵਿਧਾਨ ਦੀ ਕਸਮ ਖਾ ਕੇ ਇਹ ਨੌਕਰੀਆਂ ਤੇ ਆਏ ਜੇ। ਜੇ ਗੁੰਗੀ ਬਹਿਰੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੈਗੀ, ਨਹੀਂ ਜਾਗਦੀ, ਤੇ ਇਹਦੇ ਵਿੱਚ ਤੁਸੀਂ ਆਪਣੇ ਭਰਾਵਾਂ ਦਾ, ਆਪਣੇ ਸਮਾਜ ਦਾ ਸਾਥ ਦਿਓ। ਜੇ ਤੁਸੀਂ ਉਸ ਤਰ੍ਹਾਂ ਨਹੀਂ ਆਖਦੇ ਧਰਨਿਆਂ 'ਚ, ਤੇ ਉਸ ਤਰ੍ਹਾਂ ਆਪਣੇ ਭੈਣ ਭਰਾ ਸੰਗੀਆਂ ਸਾਥੀਆਂ ਨੂੰ ਭੇਜ ਕੇ ਉਹ ਧਰਨੇ ਦਾ ਮਨੋਬਲ ਵਧਾਓ। ਤੁਸੀਂ ਸਾਨੂੰ ਲੀਗਲ ਮਤਲਬ ਐਡਵਾਈਸ ਦੇ ਸਕਦੇ ਜੇ, ਤੁਸੀਂ ਜਾਣਕਾਰ ਜੇ ਕਾਨੂੰਨ ਦੇ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜੇ ਮੁੱਖ ਮੰਤਰੀ ਸਾਹਿਬ ਤੇ ਗਵਰਨਰ ਸਾਹਿਬ ਨਹੀਂ ਕੋਈ ਧਿਆਨ ਦਿੰਦੇ, ਤੇ ਸਾਰੀਆਂ ਜਥੇਬੰਦੀਆਂ ਇਕੱਤਰ ਹੋਣਗੀਆਂ ਤੇ ਤਗੜਾ ਸੰਘਰਸ਼ ਕਰਾਂਗੇ, ਜਿਸ ਦੇ ਨਾਲ ਇਹ ਪੰਜਾਬ ਸਰਕਾਰ ਦਾ ਕੁੰਭਕਰਨ ਦੀ ਨੀਂਦ ਸੁੱਤੀ, ਇਹਨੂੰ ਜਗਾ ਕੇ ਛੱਡਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।